Gabruu ਦੇਖ ਰਹੇ ਹੋ ਤੁਸੀਂ ਤੇ ਮੈਂ ਪਰਮਿੰਦਰ ਸਿੰਘ। ਇਸ ਵਕਤ ਦੀ ਬੇਹੱਦ ਅਹਿਮ ਖਬਰ ਸਾਹਮਣੇ ਆ ਰਹੀ ਹੈ। ਬੀਤੇ ਦਿਨੀ ਰਾਹੁਲ ਗਾਂਧੀ ਦੇ ਵੱਲੋਂ ਇੱਕ ਵਿਵਾਦਿਤ ਬਿਆਨ ਦਿੱਤਾ ਗਿਆ, ਜਿਸ ਨੂੰ ਲੈ ਕੇ ਸਿਆਸਤ ਜਿਹੜੀ ਹੈ ਇਸ ਵਕਤ ਗਰਮਾਈ ਹੋਈ ਨਜ਼ਰ ਆ ਰਹੀ ਹੈ। ਵੱਖ-ਵੱਖ ਸਿਆਸੀ ਆਗੂਆਂ ਦੇ ਵੱਲੋਂ ਅਤੇ ਉਸ ਦੇ ਨਾਲ ਹੀ ਸਿੱਖ ਆਗੂਆਂ ਦੇ ਵੱਲੋਂ ਵੀ ਰਾਹੁਲ ਗਾਂਧੀ ਦੇ ਬਿਆਨ ਨੂੰ ਲੈ ਕੇ ਜਿਹੜੀ ਆਪਣੀ ਪ੍ਰਤੀਕਿਰਿਆ ਹੈ ਉਹ ਦਿੱਤੀ ਜਾ ਰਹੀ ਹੈ। ਦਰਅਸਲ ਰਾਹੁਲ ਗਾਂਧੀ ਦੇ ਵੱਲੋਂ ਵਿਦੇਸ਼ੀ ਧਰਤੀ ਅਮਰੀਕਾ ਦੇ ਉੱਤੇ ਇੱਕ ਬਿਆਨ ਦਿੱਤਾ ਗਿਆ, ਜਿਹੜਾ ਕਿ ਸਿੱਖਾਂ ਦੇ ਨਾਲ ਸੰਬੰਧ ਰੱਖਦਾ ਸੀ। ਉਹਨਾਂ ਦੇ ਵੱਲੋਂ ਇਹ ਜਿਹੜਾ ਬਿਆਨ ਦਿੱਤਾ ਗਿਆ, ਉਸ ਦੇ ਵਿੱਚ ਉਹਨਾਂ ਦਾ ਕਹਿਣਾ ਸੀ ਕਿ ਭਾਰਤ ਦੇ ਵਿੱਚ ਜਿਹੜੇ ਸਿੱਖ ਨੇ ਉਹ ਕਿਤੇ ਨਾ ਕਿਤੇ ਆਜ਼ਾਦ ਨਹੀਂ, ਕਿਤੇ ਨਾ ਕਿਤੇ ਗੁਲਾਮ ਨੇ, ਕਿਉਂਕਿ ਭਾਰਤ ਦੇ ਵਿੱਚ ਸਿੱਖਾਂ ਨੂੰ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਗੁਰਦੁਆਰਿਆਂ ਵਿੱਚ ਜਾਣ ਤੋਂ ਰੋਕਿਆ ਜਾਵੇ, ਜਾਂ ਫਿਰ ਉਹਨਾਂ ਨੂੰ ਕੜਾ ਪਾਉਣ ਦੀ ਜਿਹੜੀ ਮਨਾਹੀ ਹੈ ਉਹ ਕੀਤੀ ਗਈ ਹੈ, ਤੇ ਜਾਂ ਫਿਰ ਉਹਨਾਂ ਨੂੰ ਦਸਤਾਰ ਸਜਾਉਣ ਨੂੰ ਲੈ ਕੇ ਵੀ ਕਈ ਦਿੱਕਤਾਂ ਦਾ ਸਾਹਮਣਾ ਜਿਹੜਾ ਕਰਨਾ ਪੈਂਦਾ ਹੈ। ਤਾਂ ਇਸ ਬਿਆਨ ਨੂੰ ਵੱਖ-ਵੱਖ ਸਿਆਸੀ ਆਗੂਆਂ ਦੇ ਵੱਲੋਂ ਵੱਖ-ਵੱਖ ਪ੍ਰਤੀਕਿਰਿਆਵਾਂ ਦੇ ਨਾਲ ਦੁਹਰਾਇਆ ਜਾ ਰਿਹਾ ਹੈ। ਇਸ ਮੁੱਦੇ ਨੂੰ ਲੈ ਕੇ ਡਿਸਕਸ਼ਨ ਵਾਸਤੇ, ਵਿਚਾਰ ਕਰਨ ਦੇ ਵਾਸਤੇ ਅਤੇ ਇਸ ਦਾ ਨਿਚੋੜ ਕੱਢਣ ਦੇ ਵਾਸਤੇ ਪੰਜਾਬੀ ਡੈਸਕ ਤੋਂ ਮੇਰੇ ਨਾਲ ਸੁਖਵਿੰਦਰ ਸਰ ਮੇਰੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਅਸਲ ਦੇ ਵਿੱਚ ਇਸ ਮੁੱਦੇ ਦਾ ਕੀ ਨਿਚੋੜ ਨਿਕਲਦਾ, ਉਸ ਉੱਤੇ ਗੱਲਬਾਤ ਕਰਦੇ ਹਾਂ। ਸੁਖਵਿੰਦਰ, ਸਭ ਤੋਂ ਪਹਿਲੇ ਗੱਲ ਕਰਨੀ ਚਾਹੂੰਗਾ ਮੈਂ, ਜਿਸ ਤਰੀਕੇ ਦੇ ਨਾਲ ਰਾਹੁਲ ਗਾਂਧੀ ਦੇ ਵੱਲੋਂ ਬਿਆਨ ਦਿੱਤਾ ਗਿਆ ਹੈ ਕਿ ਭਾਰਤ ਦੇ ਵਿੱਚ ਜਿਹੜੇ ਸਿੱਖ ਨੇ ਉਹਨਾਂ ਨੂੰ ਆਜ਼ਾਦੀ ਨਹੀਂ, ਨਾ ਉਹ ਕੜਾ ਪਾ ਸਕਦੇ ਨੇ, ਨਾ ਉਹ ਗੁਰਦੁਆਰੇ ਜਾ ਸਕਦੇ ਨੇ, ਨਾ ਉਹ ਦਸਤਾਰ ਸਜਾ ਸਕਦੇ ਨੇ। ਕੀ ਵਾਕਈ ਅਜਿਹਾ ਭਾਰਤ ਦੇ ਵਿੱਚ ਹੈ ਸਿੱਖਾਂ ਲਈ?
ਪਰਮਿੰਦਰ, ਦੇਖੋ, ਪੋਲੀਟੀਕਲ ਲੋਕ ਨੇ ਜਿਹੜੇ, ਪੋਲੀਟੀਕਲ ਆਗੂ ਨੇ, ਉਹਨਾਂ ਨੇ ਪੋਲੀਟੀਕਲ ਬਿਆਨ ਦੇਣੇ ਹੁੰਦੇ ਨੇ। ਤਾਂ ਇਸ ਤਰੀਕੇ ਦੇ ਨਾਲ ਜਿਹੜਾ ਬਿਆਨ ਆਇਆ, ਉਹ ਵੀ ਇੱਕ ਤਰ੍ਹਾਂ ਦੇ ਨਾਲ ਪੋਲਿਟਿਕਸ ਦੇ ਤੋਂ ਪ੍ਰੇਰਿਤ ਹੀ ਹੈ, ਸਿੱਧਾ ਰਾਜਨੀਤੀ ਤੋਂ ਪ੍ਰੇਰਿਤ ਹੈ, ਕਿਉਂਕਿ ਰਾਹੁਲ ਗਾਂਧੀ ਉਸ ਪਰਿਵਾਰ ਨਾਲ ਸੰਬੰਧਿਤ ਨੇ ਜਿਨ੍ਹਾਂ ਦੀ ਸਰਕਾਰ ਹੁੰਦਿਆਂ ਸਿੱਖਾਂ ਦੀ ਨਸਲਕੁਸ਼ੀ ਹੋਈ ਹੈ।
ਹਾਂ ਬਿਲਕੁਲ। ਹੂੰ ਹੂੰ
ਇਸ ਸਵਾਲ ਨੂੰ ਜਦ ਉਹ ਪੰਜਾਬ ਦੇ ਵਿੱਚ ਵੀ ਪਿਛਲੇ ਦਿਨਾਂ ਦੇ ਵਿੱਚ ਆਏ ਸੀ, ਤਾਂ ਉਹਨਾਂ ਨੇ ਸੂਬਿਆਂ ਦੇ ਵੱਧ ਅਧਿਕਾਰਾਂ ਦੀ ਗੱਲ ਕੀਤੀ ਸੀ, ਤਾਂ ਉਹ ਚੀਜ਼ ਦਾ ਸਵਾਗਤ ਹੈ ਜਿਹੜੇ ਬਿਆਨ ਦਿੰਦੇ ਨੇ।
ਹੂੰ ਹਾਂ ਬਿਲਕੁਲ।
ਤੇ ਇਸ ਬਿਆਨ ਦੇ ਨਾਲ ਉਹਨਾਂ ਨੇ ਹੋਰ ਵੀ ਬੜਾ ਕੁਝ ਕਿਹਾ ਕਿ ਘੱਟ ਗਿਣਤੀਆਂ ਦੇ ਹੱਕ ਮਾਰੇ ਜਾਂਦੇ ਨੇ, ਇੱਕ ਧਰਮ ਨੂੰ ਉੱਪਰ ਰੱਖਿਆ ਜਾਂਦਾ, ਦੂਜੇ ਧਰਮ ਨੂੰ ਛੋਟਾ ਮੰਨਿਆ ਜਾਂਦਾ, ਇੱਕ ਭਾਸ਼ਾ ਨੂੰ ਉੱਪਰ ਰੱਖਿਆ ਜਾਂਦਾ, ਦੂਜੀ ਭਾਸ਼ਾ ਨੂੰ ਛੋਟਾ ਮੰਨਿਆ ਜਾਂਦਾ।
ਹਾਂ।
ਬਾਕੀ ਦੇ ਬਿਆਨ ਚੰਗੇ ਨੇ, ਸਵਾਗਤਯੋਗ ਨੇ, ਪਰ ਜਿਹੜਾ ਬਿਆਨ ਉਹਨਾਂ ਦਾ ਸਿੱਖਾਂ ਦੇ ਸੰਬੰਧੀ ਹੈ ਕਿ ਦਸਤਾਰ ਸਜਾਉਣ ਦੀ ਆਗਿਆ ਨਹੀਂ ਹੈ ਜਾਂ ਫਿਰ ਕੜਾ ਪਾਉਣ ਦੀ ਮਨਾਹੀ ਹੈ, ਹਲੇ ਇੰਨੇ ਵੀ ਮਾੜੇ ਹਾਲਾਤ ਨਹੀਂ ਹੋਏ ਕਿ ਭਾਰਤ ਦੇ ਵਿੱਚ ਸਿੱਖਾਂ ਦੇ ਇੰਨੇ ਮਾੜੇ ਹਾਲਾਤ ਹੋਣਗੇ।
ਹੂੰ
ਹਾਂ, ਇਹ ਜ਼ਰੂਰ ਹੈ ਕਿ ਸਿੱਖਾਂ ਦੇ ਨਾਲ ਵਿਤਕਰਾ ਹੋਇਆ, ਸਿੱਖਾਂ ਦੇ ਵਿੱਚ ਜਿਸ ਤਰ੍ਹਾਂ ਅਕਾਲੀ ਦਲ ਕਹਿੰਦਾ ਕਿ ਗੁਰਦੁਆਰਿਆਂ ਦੇ ਉੱਤੇ ਕਬਜ਼ਾ ਕੀਤਾ ਜਾ ਰਿਹਾ, ਇਸ ਤਰ੍ਹਾਂ ਦੀਆਂ ਘਟਨਾਵਾਂ ਜ਼ਰੂਰ ਨੇ, ਪਰ ਇਹੋ ਜਿਹੇ ਹਾਲਾਤ ਹਲੇ ਨਹੀਂ ਹੋਏ ਕਿ ਇਹ ਕੋਈ ਕਹਿ ਦੇਵੇ ਕਿ ਸਿੱਖਾਂ ਨੂੰ ਕੜਾ ਪਾਉਣ ਦੀ ਮਨਾਹੀ ਹੈ ਜਾਂ ਦਸਤਾਰ ਸਜਾਉਣ ਦੀ ਮਨਾਹੀ ਹੈ।
ਹੂੰ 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 ਹੂੰ
ਇੱਕ ਗੱਲ ਹੋਰ ਪਰਮਿੰਦਰ, ਕਿ ਜਦ ਕਿਸੇ ਵੀ ਵੇਲੇ ਦੀ ਸਰਕਾਰ ਹੋਵੇ, ਭਾਵੇਂ congress ਦੀ ਸਰਕਾਰ ਸੀ, ਭਾਵੇਂ bjp ਦੀ ਹੈ, ਜਾਂ ਅੰਗਰੇਜ਼ ਸੀ ਜਾਂ ਮੁਗਲ ਸੀ, ਸਿੱਖਾਂ ਨੇ ਆਪਣਾ ਵਜੂਦ ਆਪ ਬਣਾਇਆ ਤੇ ਕਿਸੇ ਦੀ ਇੰਨੀ ਔਕਾਤ ਨਹੀਂ ਹੈ ਕਿ ਸਿੱਖਾਂ ਦੀ ਕੋਈ ਪੱਗ ਨੂੰ ਹੱਥ ਪਾ ਲੇ, ਕੜੇ ਨੂੰ ਹੱਥ ਪਾ ਲੇ।
ਹੂੰ ਹੂੰ ਬਿਲਕੁਲ। ਹੂੰ ਹਾਂ ਬਿਲਕੁਲ।
ਉਹ ਆਪਣੇ ਇੰਨੇ ਜੋਗੇ ਹੈ ਨੇ।
ਹੂੰ ਇਹ ਇੱਕ ਆਜ਼ਾਦ ਕੌਮ ਆ ਸ਼ੁਰੂ ਤੋਂ ਹੀ।
ਹਾਂ, ਜੇ ਜ਼ਰੂਰ ਸਰਕਾਰ ਹੋਵੇ ਨਾ ਹੋਵੇ, ਕਿਸੇ ਕਿਸੇ ਮਰਜ਼ੀ ਦੇ ਹਾਲਾਤ ਹੋਣ, ਕਿਉਂਕਿ ਇੱਕ ਪੁਰਾਣੇ ਸਮਿਆਂ ਦੇ ਵਿੱਚ ਕਿਹਾ ਜਾਂਦਾ ਸੀ, ਜਦੋਂ ਜੰਗਲਾਂ ਦੇ ਵਿੱਚ ਸਿੱਖ ਰਹਿੰਦੇ ਸੀ, ਤਾਂ ਉਹ ਕਹਿੰਦੇ ਵੀ ਜਿਹੜੇ ਬਹੁਤ ਬਹੁਤ ਬੁਰੇ ਹਾਲਾਤ ਹੁੰਦੇ ਸੀ, ਉਦੋਂ ਵੀ ਉਹ ਚੜ੍ਹਦੀ ਕਲਾ ਦੇ ਵਿੱਚ ਸੀ ਤੇ ਚਨੇ ਖਾ ਕੇ, ਛੋਲੇ ਕਹਿੰਦੇ ਆ ਜਿਨ੍ਹਾਂ ਨੂੰ ਆਪਾਂ, ਖਾ ਕੇ ਉਹ ਗੁਜ਼ਾਰਾ ਕਰ ਲੈਂਦੇ ਸੀ ਤੇ ਉਹਨਾਂ ਨੂੰ ਉਹ ਬਦਾਮ ਕਹਿੰਦੇ ਸੀ ਕਿ ਸਿੱਖਾਂ ਦੇ ਬਦਾਮ ਨੇ।
ਹੂੰ ਬਿਲਕੁਲ। ਹੂੰ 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 ਬਿਲਕੁਲ।
ਤੇ ਇਸ ਤਰੀਕੇ ਦੇ ਨਾਲ ਚੜ੍ਹਦੀ ਕਲਾ ਵਾਲੀ ਕੌਮ ਹੈ, ਹਾਲਾਤ ਜਿੰਨੇ ਮਰਜ਼ੀ ਮਾੜੇ ਹੋਣ, ਪਰ ਜੇ ਕੋਈ ਇਹ ਕਹਿੰਦਾ ਕਿ ਸਿੱਖਾਂ ਨੂੰ ਪੱਗ ਬੰਨਣ ਦੀ ਮਨਾਹੀ ਹੈ ਜਾਂ ਕੜਾ ਪਾਉਣ ਦੀ ਮਨਾਹੀ ਹੈ, ਤਾਂ ਇਸ ਤਰੀਕੇ ਦੇ ਨਾਲ ਕੁਝ ਵੀ ਨਹੀਂ ਹੈ। ਤੇ ਭਾਵੇਂ bjp ਹੈ, ਭਾਵੇਂ congress ਹੈ, ਭਾਵੇਂ ਤੀਜੀ ਧਿਰ ਦੀ ਕਿਸੇ ਦੀ ਸਰਕਾਰ ਆ ਜਾਵੇ, ਪਰ ਸਿੱਖਾਂ ਦੀ ਦਸਤਾਰ ਨੂੰ ਜਦੋਂ ਹੱਥ ਪਊਗਾ ਤਾਂ ਸਿੱਖ ਉਹਨਾਂ ਨੂੰ ਦੱਸ ਦੇਣਗੇ ਕਿ ਇਹਨਾਂ ਦੀ ਵੱਖਰੀ ਹੋਂਦ ਹਸਤੀ ਹੈ ਤੇ ਉਹ ਜਾਣ ਚੁੱਕੇ ਨੇ।
ਹੂੰ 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 ਬਿਲਕੁਲ।
ਸਾਡੇ ਤੇ ਹੁਣ ਉਸ ਤਰੀਕੇ ਦੇ ਨਾਲ ਹਮਲੇ ਨਹੀਂ ਹੁੰਦੇ ਤੇ ਜਿਸ ਤਰੀਕੇ ਦੇ ਨਾਲ ਪਹਿਲਾਂ ਹੁੰਦੇ ਸੀ।
ਹੂੰ
ਪਹਿਲਾਂ ਨਸਲਕੁਸ਼ੀ ਕਰਕੇ ਦੇਖ ਲਈ ਸਾਡੀ ਸਰਕਾਰਾਂ ਨੇ, ਹੁਣ ਤੇ ਜਿਹੜੇ ਹਮਲੇ ਨੇ ਉਹ ਨਹੀਂ ਭਿਆਨਕ ਨੇ, ਹੁਣ ਹੋਰ ਤਰ੍ਹਾਂ ਹੋ ਰਹੇ ਨੇ।
ਹੂੰ
ਜਿਸ ਤਰ੍ਹਾਂ ਪਿਛਲੇ ਦਿਨਾਂ ਦੇ ਵਿੱਚ ਲਾਲਪੁਰਾ ਹੋਰਾਂ ਦਾ ਬਿਆਨ ਤੁਹਾਨੂੰ ਯਾਦ ਹੋਏਗਾ ਕਿ ਉਹ ਕਹਿੰਦੇ ਆ ਕਿ ਗੁਰੂ ਨਾਨਕ ਦੇਵ ਜੀ ਵਿਸ਼ਨੂੰ ਜੀ ਦੇ ਅਵਤਾਰ ਨੇ, ਤੇ ਇਹ ਹਮਲੇ ਵੀ ਬਹੁਤ ਬੜੇ ਖਤਰਨਾਕ ਨੇ ਸਿੱਖਾਂ ਦੇ ਲਈ।
ਹਾਂ ਬਿਲਕੁਲ, ਵਿਸ਼ਨੂੰ ਦਾ ਭਰਾ। ਹੂੰ ਹੂੰ ਹੂੰ
ਮੇਰੇ ਵਰਗੇ ਜਿਹੜੇ ਦਾੜੀ ਕਟਾਈ ਫਿਰਦੇ ਉਹ ਉਨੇ ਖਤਰਨਾਕ ਨਹੀਂ, ਜਿਹੜੇ ਅੰਮ੍ਰਿਤ ਛਕ ਕੇ ਟਿੱਕਾ ਲਵਾਉਂਦੇ ਆ ਉਹ ਜ਼ਿਆਦਾ ਖਤਰਨਾਕ ਹੈ।
ਹੂੰ ਹੂੰ ਬਿਲਕੁਲ।
ਸਾਨੂੰ ਇਹ ਇਸ ਤਰ੍ਹਾਂ ਦੇ ਮਾਹੌਲ ਦੇ ਵਿੱਚ ਸਿਰਜਿਆ ਜਾ ਰਿਹਾ, ਹੁਣ ਸਿੱਖਾਂ ਦੇ ਵਿਰੁੱਧ ਅਲੱਗ ਤਰ੍ਹਾਂ ਦੀ ਸਾਜ਼ਿਸ਼ ਰਚੀ ਜਾ ਰਹੀ ਹੈ, ਇਸ ਤੋਂ ਕੋਈ ਮਨਾਹੀ ਨਹੀਂ।
ਹੂੰ
ਪਰ ਜਿਹੜਾ ਰਾਹੁਲ ਗਾਂਧੀ ਹੋਰਾਂ ਦਾ ਬਿਆਨ ਹੈ ਉਹ ਕਿਤੇ ਨਾ ਕਿਤੇ, ਇੱਕ ਤਾਂ ਪਹਿਲੀ ਗੱਲ ਇਹ ਹੈ ਕਿ ਜਿਹੜੇ ਦੇਸ਼ ਦੇ ਮਸਲੇ ਨੇ ਉਹ ਦੇਸ਼ ਦੇ ਵਿੱਚ ਨਿਬੇੜੇ ਜਾਣੇ ਚਾਹੀਦੇ ਨੇ, ਤੇ ਪਰ ਉਹਨਾਂ ਨੂੰ ਅਮਰੀਕਾ ਦੇ ਵਿੱਚ ਕਿਉਂ ਕਹਿਣਾ ਪੈ ਰਿਹਾ ਇਹ ਗੱਲ ਆਪਣੇ ਆਪ ਦੇ ਵਿੱਚ ਉਹ ਹੈ।
ਹੂੰ ਹੂੰ ਬਿਲਕੁਲ।
ਤੇ ਦੂਜੀ ਧਿਰ ਦੀ ਗੱਲ ਕਰੀਏ bjp ਦੀ, ਤਾਂ bjp ਤੇ ਜੇਕਰ ਕੋਈ ਇਲਜ਼ਾਮ ਲੱਗਦਾ ਤਾਂ ਉਹ ਦੇਸ਼ ਨਹੀਂ ਹੈ।
ਹੂੰ ਹੂੰ
bjp ਦੀ ਸਮੱਸਿਆ ਇਹ ਹੈ ਕਿ ਹਮੇਸ਼ਾ ਜਦ ਵੀ bjp ਤੇ ਕੋਈ ਸਵਾਲ ਉੱਠਦਾ ਤਾਂ ਉਹ ਕਹਿੰਦੀ ਹੈ ਕਿ ਇਹ ਦੇਸ਼ ਤੇ ਸਵਾਲ ਹੈ, ਹਮੇਸ਼ਾ ਇਹ ਇਸ ਤਰ੍ਹਾਂ ਦੇ ਬਿਆਨਬਾਜ਼ੀ ਆਉਂਦੀ ਹੈ।
ਦੇਸ਼ ਤੇ ਸਵਾਲ ਹੈ। ਹਾਂ ਬਿਲਕੁਲ।
ਤਾਂ ਇਸ ਤਰ੍ਹਾਂ ਦਾ ਕੁਝ ਨਹੀਂ ਹੈ।
ਹੂੰ
ਜੇਕਰ ਕੋਈ ਮੋਦੀ ਸਰਕਾਰ ਦੇ ਵਿੱਚ ਕਮੀ ਪੇਸ਼ੀ ਹੈ ਤਾਂ ਵਿਰੋਧੀਆਂ ਦਾ ਕੰਮ ਹੈ, ਵਿਰੋਧੀਆਂ ਨੇ ਚੁੱਕਣਾ ਵੀ ਹੈ।
ਹੂੰ
ਤੇ ਇਸ ਤਰ੍ਹਾਂ ਦੀ ਸਥਿਤੀ ਹੈ ਜਿਹੜੀ ਪਰਮਿੰਦਰ ਮੋਟੀ ਮੋਟੀ ਜੀ ਸਮਝ ਆਉਂਦੀ ਹੈ।
ਹੂੰ ਹੂੰ ਬਿਲਕੁਲ।
ਬਾਕੀ ਤੁਸੀਂ ਅੱਗੇ ਤੋਰੋ ਗੱਲਬਾਤ।
ਜੇ ਗੱਲ ਕਰੀਏ ਆਪਾਂ ਰਾਹੁਲ ਗਾਂਧੀ ਦੀ, ਦੇਖੋ ਉਹ ਕਿਸ ਲਾਣੇ ਦੇ ਵਿੱਚੋਂ ਆ, ਇਹ ਵੀ ਸਾਨੂੰ ਸਮਝਣਾ ਪਵੇਗਾ ਵੀ ਰਾਹੁਲ ਗਾਂਧੀ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਸਿੱਖਾਂ ਦੇ ਉੱਤੇ ਤਸ਼ੱਦਦ ਜਿਹੜਾ ਭਾਰਤ ਦੇ ਵਿੱਚ ਦੇਖਣ ਨੂੰ ਮਿਲਦਾ ਹੈ, ਪਰ ਇੰਦਰਾ ਗਾਂਧੀ ਜਿਹੜੀ ਹੈ ਇਹਨਾਂ ਦੇ ਪਰਿਵਾਰ ਦੇ ਵਿੱਚੋਂ, ਠੀਕ ਆ ਨਾ, ਰਾਜੀਵ ਗਾਂਧੀ ਇਹਨਾਂ ਦੇ ਪਰਿਵਾਰ ਦੇ ਵਿੱਚੋਂ, ਅਸੀਂ 84 ਨੂੰ ਨਹੀਂ ਭੁੱਲ ਸਕਦੇ।
ਜੀ। ਹੂੰ ਹੂੰ
ਜਦੋਂ 84 ਦਾ ਸਮਾਂ ਸੀ ਉਦੋਂ ਇੰਦਰਾ ਗਾਂਧੀ ਦੀ ਹੀ ਸਰਕਾਰ ਸੀ, ਗਲਾਂ ਦੇ ਵਿੱਚ ਟਾਇਰ ਪਾਏ ਗਏ, ਦਿੱਲੀ ਦੇ ਵਿੱਚ ਕੀ ਹਸ਼ਰ ਸਿੱਖਾਂ ਦਾ ਹੋਇਆ ਕਿਸੇ ਤੋਂ ਲੁਕਿਆ ਨਹੀਂ।
ਹੂੰ
ਤੇ ਅੱਜ ਉਹਨਾਂ ਦੀ ਪਾਰਟੀ ਦੇ ਨੁਮਾਇੰਦੇ ਇਹ ਗੱਲ ਕਹਿ ਰਹੇ ਨੇ ਕਿ ਸਿੱਖਾਂ ਦੇ ਉੱਤੇ ਭਾਰਤ ਦੇ ਵਿੱਚ ਤਸ਼ੱਦਦ ਹੁੰਦਾ, ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ। ਦੂਜੀ ਗੱਲ ਇਹ ਹੈ ਕਿ ਜੇਕਰ ਰਾਹੁਲ ਗਾਂਧੀ ਨੂੰ ਲੱਗਦਾ ਹੈ ਕਿ ਭਾਰਤ ਦੇ ਵਿੱਚ ਸਿੱਖਾਂ ਦੇ ਨਾਲ ਵਿਤਕਰਾ ਹੋ ਰਿਹਾ ਹੈ, ਤਾਂ ਇਹਨਾਂ ਦੀ ਆਪਣੀ ਪਾਰਟੀ ਦੇ ਵਿੱਚ ਉਹ ਦੋਸ਼ੀ ਅੱਜ ਵੀ ਸ਼ਾਮਲ ਨੇ ਜਿਨ੍ਹਾਂ ਦੇ ਵੱਲੋਂ 84 ਦੇ ਵੇਲੇ ਜਿਹੜਾ ਆ ਕਤਲੇਆਮ ਕੀਤਾ ਗਿਆ ਸੀ।
ਬਿਲਕੁਲ। ਬਿਲਕੁਲ
ਜਗਦੀਸ਼ ਟਾਈਟਲਰ ਦੀ ਗੱਲ ਕਰ ਲਈਏ, ਸੱਜਣ ਕੁਮਾਰ ਦੀ ਗੱਲ ਕਰ ਲਈਏ, ਤਮਾਮ ਵੱਡੇ ਜਿਹੜੇ ਨੇਤਾ ਅੱਜ ਵੀ congress ਦੇ ਬਣੇ ਹੋਏ ਨੇ, ਕੀ ਪਹਿਲਾਂ ਰਾਹੁਲ ਗਾਂਧੀ ਨੂੰ ਉਹਨਾਂ ਨੂੰ ਲੈ ਕੇ ਨਹੀਂ ਵਿਚਾਰ ਵਟਾਂਦਰਾ ਕਰ ਲੈਣਾ ਚਾਹੀਦਾ?
ਲੀਡਰ ਨੇ। ਬਿਲਕੁਲ ਪਰਮਿੰਦਰ, ਬਹੁਤ ਸਿਆਣੀ ਗੱਲ ਹੈ ਤੁਹਾਡੀ। ਇਸ ਤਰੀਕੇ ਦੇ ਨਾਲ ਇਹ ਸਾਰੇ ਰਾਜਨੀਤਿਕ ਆਗੂ ਨੇ ਜਿਹੜੇ ਇਸੇ ਢੰਗ ਤਰੀਕੇ ਦੇ ਨਾਲ ਵਿਚਰਦੇ ਆ।
ਬਿਲਕੁਲ।
ਜਦ ਵਿਰੋਧੀ ਧਿਰ ਦੇ ਵਿੱਚ ਹੁੰਦੇ ਆ, ਹੁਣ ਰਾਹੁਲ ਗਾਂਧੀ ਦੀ ਉਹ ਗੱਲ ਕਰ ਲੈਂਦੇ ਆ। ਰਾਹੁਲ ਗਾਂਧੀ ਕਹਿੰਦੇ ਕਿ ਜਿਹੜੇ ਵੱਧ ਅਧਿਕਾਰ ਨੇ ਉਹ ਸੂਬਿਆਂ ਨੂੰ ਮਿਲਣੇ ਚਾਹੀਦੇ ਨੇ। ਸਰਕਾਰ ਦੇ ਵਿੱਚ ਕਿੰਨਾ ਟਾਈਮ ਕੇਂਦਰ ਦੇ ਵਿੱਚ ਰਹੇ, ਕੇਂਦਰੀਕਰਨ congress ਕਰਦੀ ਰਹੀ ਤੇ ਹੁਣ ਪਿਛਲੇ 10 ਸਾਲਾਂ ਤੋਂ ਕਹਿ ਰਹੇ ਆ ਕਿ ਸੂਬਿਆਂ ਨੂੰ ਵੱਧ ਅਧਿਕਾਰ ਚਾਹੀਦੇ ਆ, ਸਿੱਖਾਂ ਦੇ ਨਾਲ ਧੱਕਾ ਹੋ ਰਿਹਾ, ਘੱਟ ਗਿਣਤੀਆਂ ਦੇ ਨਾਲ ਧੱਕਾ ਹੋ ਰਿਹਾ।
ਬਿਲਕੁਲ।
ਇਸੇ ਤਰੀਕੇ ਦੇ ਨਾਲ ਮੋਦੀ ਹੋਰੀ ਕਰਦੇ ਸੀ ਪਹਿਲਾਂ, ਜਦੋਂ ਉਹ ਵਿਰੋਧੀ ਧਿਰ ਦੇ ਵਿੱਚ ਸੀ, ਉਹ ਵੀ ਇਸੇ ਤਰ੍ਹਾਂ ਦੇ ਬਿਆਨ ਦਿੰਦੇ ਸੀ। ਕਿਸਾਨਾਂ ਦੀ ਦੁੱਗਣੀ ਆਮਦਨ ਵਾਲਾ ਬਿਆਨ ਤੁਹਾਨੂੰ ਯਾਦ ਹੋਵੇਗਾ, ਕਾਲਾ ਧਨ ਜਿਹੜਾ ਵਾਪਸ ਆ ਜਾਵੇਗਾ, ਕਿਸਾਨ ਖੁਸ਼ਹਾਲ ਹੋ ਜਾਣਗੇ, ਘੱਟ ਗਿਣਤੀਆਂ ਨੂੰ ਬਰਾਬਰ ਦੇ ਅਧਿਕਾਰ ਹੋਣਗੇ।
ਬਿਲਕੁਲ।
ਤਾਂ ਇਸੇ ਤਰੀਕੇ ਦੇ ਨਾਲ ਸਿਆਸਤ ਹਮੇਸ਼ਾ ਦੇਸ਼ ਦੀ ਹੋਵੇ ਭਾਵੇਂ ਵੱਖ-ਵੱਖ ਸੂਬਿਆਂ ਦੀ।
ਜਦੋਂ ਮਤਲਬ ਵਿਰੋਧੀ ਧਿਰ ਦੇ ਵਿੱਚ ਹੁੰਦੇ ਉਦੋਂ ਹੀ ਪਤਾ ਲੱਗਦਾ ਵੀ ਇਹਨਾਂ ਨੂੰ ਸੱਚਾਈ ਕੀ ਹੈ।
ਬਿਲਕੁਲ, ਹਾਂ ਬਿਲਕੁਲ।
ਜਿੱਦਾਂ ਤੁਸੀਂ ਵਿਰੋਧੀ ਧਿਰ ਦੀ ਗੱਲ ਕੀਤੀ ਹੈ, ਉਦਾਂ ਹੀ ਕਈ ਅਜਿਹੇ ਲੀਡਰ ਵੀ ਨੇ ਜਿਹੜੇ ਇੱਕ ਪਾਰਟੀ ਛੱਡ ਕੇ ਦੂਜੀ ਪਾਰਟੀ 'ਚ ਗਏ ਆ। ਰਵਨੀਤ ਬਿੱਟੂ ਦੀ ਗੱਲ ਕਰ ਲਈ ਜਾਵੇ ਜੇ, ਰਵਨੀਤ ਬਿੱਟੂ ਬੜੇ ਲੰਬੇ ਸਮੇਂ ਤੋਂ congress ਦੇ ਆਗੂ ਰਹੇ ਨੇ, ਜਿੱਤਦੇ ਵੀ ਰਹੇ ਨੇ ਹਨਾ, ਉਦੋਂ bjp ਨੂੰ ਮਾੜਾ ਵੀ ਕਹਿੰਦੇ ਰਹੇ ਨੇ।
ਹੂੰ ਹੂੰ
ਤੇ ਹੁਣ ਜਿਹੜੇ ਰਵਨੀਤ ਬਿੱਟੂ ਨੇ, ਉਹਨਾਂ ਦਾ ਬਿਆਨ ਆਉਂਦਾ ਰਾਹੁਲ ਗਾਂਧੀ ਦੇ ਬਿਆਨ ਦੇ ਉੱਤੇ ਕਿ ਜਿਹੜੀ congress ਹੈ ਉਹਨਾਂ ਦੇ ਵੱਲੋਂ ਸਿੱਖਾਂ ਦੇ ਉੱਤੇ ਤਸ਼ੱਦਦ ਕੀਤਾ ਗਿਆ। ਹੁਣ ਤੁਸੀਂ ਦੇਖੋ ਵੀ ਰਾਹੁਲ ਗਾਂਧੀ ਜਿਹਨਾਂ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ, ਉਹਦੇ ਉੱਤੇ ਟਿੱਪਣੀ ਕਰ ਰਹੇ ਨੇ ਰਵਨੀਤ ਬਿੱਟੂ, ਜਿਹੜੇ congress ਦੇ ਬੜੇ ਦਿੱਗਜ ਨੇਤਾ ਰਹੇ।
ਹੂੰ
ਹੁਣ ਉਹਨਾਂ ਨੂੰ ਇਹ ਨਹੀਂ ਪਤਾ ਵੀ ਜਦੋਂ ਅਸੀਂ congress ਦੇ ਵਿੱਚ ਸੀ ਉਦੋਂ ਕਿਉਂ ਨਹੀਂ ਇਹ ਸਵਾਲ ਚੱਕੇ ਗਏ।
ਬਿਲਕੁਲ, ਇਹ ਕਿਰਦਾਰਾਂ ਦੀ ਗੱਲ ਹੈ, ਕਿਉਂਕਿ ਕਿਰਦਾਰ ਨੇ ਜਿਹੜੇ ਸਾਡੇ ਸਮਾਜ ਦੇ ਵਿੱਚ ਗਿਰਾਵਟ ਆਈ ਹੈ ਪਰਮਿੰਦਰ, ਉਹ ਭਾਵੇਂ ਰਾਜਨੀਤੀ ਦਾ ਕਿੱਤਾ ਹੈ, ਭਾਵੇਂ ਡਾਕਟਰਾਂ ਦਾ ਕਿੱਤਾ ਹੈ, ਭਾਵੇਂ ਮੀਡੀਆ ਦਾ ਕਿੱਤਾ ਹੈ, ਭਾਵੇਂ ਕੋਈ ਵੀ ਕਿੱਤਾ ਹੈ, ਉੱਥੇ ਸਾਡੇ ਕਿਰਦਾਰਾਂ ਦੇ ਵਿੱਚ ਕਮੀ ਆਈ ਹੈ ਤੇ ਸਮਾਜ ਦੇ ਵਿੱਚ ਵੀ ਪੋਲਿਟਿਕਸ ਉੱਭਰਦੀ ਹੈ।
ਹਾਂ ਬਿਲਕੁਲ। ਹੂੰ
ਤੇ ਇਸੇ ਤਰੀਕੇ ਦੇ ਨਾਲ ਰਵਨੀਤ ਬਿੱਟੂ ਹੋਰਾਂ ਦਾ ਇੱਕ ਬਿਆਨ ਕਿਸਾਨੀ ਅੰਦੋਲਨ ਦੇ ਵਿੱਚ ਦਿੱਤਾ ਸੀ ਕਿ ਜੇਕਰ ਤਿੰਨੇ ਖੇਤੀ ਕਾਨੂੰਨ ਰੱਦ ਹੋ ਜਾਂਦੇ ਨੇ ਤਾਂ ਮੈਨੂੰ ਕੋਈ ਪ੍ਰੋਬਲਮ ਨਹੀਂ ਬੰਦੀ ਸਿੰਘਾਂ ਦੀ ਰਿਹਾਈ ਦੇ ਬਾਰੇ।
ਹੂੰ ਬਿਲਕੁਲ। ਹਾਂ।
ਤੇ ਉਸ ਤੋਂ ਬਾਅਦ ਉਹ ਪਲਟੀ ਮਾਰ ਗਏ ਸੀ ਤੇ ਹਮੇਸ਼ਾ ਕਹਿੰਦੇ ਸੀ ਕਿ ਮੈਂ bjp ਦੇ ਵਿੱਚ ਕਦੇ ਨਹੀਂ ਜਾਵਾਂਗਾ, ਤੇ ਉਹ bjp ਦੇ ਵਿੱਚ ਚਲੇ ਗਏ ਅਚਾਨਕ ਹੀ।
ਉਹਨਾਂ ਨੇ ਇੱਥੋਂ ਤੱਕ ਕਿਹਾ ਸੀ ਵੀ ਕੁੱਤਾ ਹੋਊਗਾ ਜਿਹੜਾ bjp 'ਚ ਜਾਊਗਾ। ਬੜਾ ਉਹਨਾਂ ਦੀ ਅੱਜ ਕੱਲ ਵੀਡੀਓ ਵੀ ਵਾਇਰਲ ਹੋ ਰਹੀ ਹੈ ਇਹ।
ਜੋ ਬਿਲਕੁਲ ਬਿਲਕੁਲ ਇਸੇ ਤਰੀਕੇ ਦੇ ਬਿਆਨ ਹਮੇਸ਼ਾ ਆਉਂਦੇ ਰਹਿੰਦੇ ਆ ਜਦ ਦੂਜੀ ਪਾਰਟੀ 'ਚ ਹੁੰਦੇ ਆ।
ਹੂੰ
ਹਮੇਸ਼ਾ ਕਦੇ ਵੱਖ-ਵੱਖ ਏਜੰਸੀਆਂ ਨੇ ਜਿਹੜੀਆਂ ਘਰਾਂ ਦੇ ਵਿੱਚ ਰੇਡ ਮਾਰਦੀਆਂ ਨੇ, ਭਾਵੇਂ ਕੇਂਦਰੀ ਏਜੰਸੀਆਂ ਹੋਣ ਭਾਵੇਂ ਸੂਬਿਆਂ ਦੀਆਂ ਏਜੰਸੀਆਂ ਹੋਣ, ਤੇ ਜਿਹਦੀ ਸਰਕਾਰ ਹੁੰਦੀ ਹੈ ਜਦ ਉਹੀ ਵਿਅਕਤੀ ਉਹਦੇ ਵਿੱਚ ਚਲਾ ਜਾਂਦਾ ਤਾਂ ਉਹ ਸਾਰੇ ਕੇਸ ਰਫਾ ਦਫਾ ਕਰ ਦਿੱਤੇ ਜਾਂਦੇ ਨੇ, ਇਸੇ ਤਰੀਕੇ ਦੇ ਨਾਲ ਰੋਲ ਦਿੱਤੇ ਜਾਂਦੇ ਨੇ।
ਹੂੰ ਹੂੰ
ਤਾਂ ਬਹੁਤ ਗੰਦੇ ਕਿਸਮ ਦੀ ਪੋਲਿਟਿਕਸ ਹੈ ਤੇ ਹਮੇਸ਼ਾ ਲੋਕਾਂ ਦੇ ਨਾਲ, ਖਾਸ ਤੌਰ ਤੇ ਘੱਟ ਗਿਣਤੀਆਂ ਦੇ ਜਜ਼ਬਾਤਾਂ ਨਾਲ ਖੇਡਿਆ ਜਾਂਦਾ ਹੈ।
ਹੂੰ ਹੂੰ
ਬਹੁਤ ਸਾਰੀ ਵਾਰੀ ਖੇਡ ਕੇ ਜਿਹੜੀਆਂ ਵੋਟਾਂ ਲਈਆਂ ਜਾਂਦੀਆਂ ਨੇ, ਪਰ ਬਾਂਹ ਅੱਜ ਤੱਕ ਭਾਵੇਂ congress ਹੈ ਭਾਵੇਂ bjp ਹੈ, ਕਿਸੇ ਨੇ ਨਹੀਂ ਫੜੀ।
ਹੂੰ ਹੂੰ
ਤੇ ਗੱਲਾਂ ਭਾਵੇਂ ਜਿਹੜੇ ਮਰਜ਼ੀ ਮਾਰਦੇ ਰਹਿਣ, ਸਾਜ਼ਿਸ਼ਾਂ ਸਾਰਿਆਂ ਨੇ ਕੀਤੀਆਂ ਨੇ।
ਹੂੰ ਬਿਲਕੁਲ।
congress ਨੇ ਵੀ ਕੇਂਦਰੀਕਰਨ ਦੀ ਕੋਸ਼ਿਸ਼ ਕੀਤੀ ਹੈ, bjp ਵੀ ਕੇਂਦਰੀਕਰਨ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਲਗਾਤਾਰ ਸੂਬਿਆਂ ਦੇ ਅਧਿਕਾਰਾਂ ਤੇ ਡਾਕਾ ਮਾਰਿਆ ਜਾ ਰਿਹਾ। ਇਸ ਦੇ ਵਿੱਚ ਕੋਈ ਦੋਰਾਮਾ ਨਹੀਂ, ਕੋਈ ਕਿਸੇ ਨੂੰ ਗਿਲਾ ਸ਼ਿਕਵਾ ਹੋ ਸਕਦਾ, ਗਲਤ ਲੱਗ ਸਕਦੀ ਹੈ, ਪਰ ਸੱਚਾਈ ਇਹੀ ਹੈ ਤੇ ਇਸੇ ਤਰੀਕੇ ਦੇ ਨਾਲ ਹਮੇਸ਼ਾ ਚੱਲਦੀ ਹੀ ਆਇਆ ਇਹ।
ਹੂੰ ਹੂੰ ਬਿਲਕੁਲ। ਪਰ ਇੱਕ ਗੱਲ ਇਹ ਵੀ ਆ ਜੇ ਆਪਾਂ ਗੱਲ ਕੀਤੀ ਜਾਵੇ ਰਾਹੁਲ ਗਾਂਧੀ ਦੇ ਬਿਆਨ ਦੀ, ਆਪਾਂ ਪੂਰੀ ਤਰੀਕੇ ਦੇ ਨਾਲ ਉਹਨੂੰ ਨਕਾਰ ਵੀ ਨਹੀਂ ਸਕਦੇ। ਕਈ ਅਜਿਹੀਆਂ ਖਬਰਾਂ ਵੀ ਆਉਂਦੀਆਂ ਜਦੋਂ ਵਿਦਿਆਰਥੀਆਂ ਦੇ, ਸਿੱਖ ਵਿਦਿਆਰਥੀਆਂ ਦੇ ਪੇਪਰ ਹੁੰਦੇ ਆ, ਉਹਨਾਂ ਦੇ ਕੜੇ ਲਹਾ ਲਏ ਜਾਂਦੇ ਆ, ਦਸਤਾਰਾਂ ਖੋਲ ਕੇ ਤੱਕ ਚੈੱਕ ਕੀਤੀਆਂ ਜਾਂਦੀਆਂ। ਤਾਂ ਕਿਤੇ ਨਾ ਕਿਤੇ ਰਾਹੁਲ ਗਾਂਧੀ ਦੇ ਵੱਲੋਂ ਜਿਹੜਾ ਇਹ ਮੁੱਦਾ ਚੁੱਕਿਆ ਗਿਆ ਏ, ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਕੇਂਦਰ ਦੀ ਸਰਕਾਰ ਇਸ ਵੱਲ ਵੀ ਗੌਰ ਕਰੇ ਕਿ ਜਦੋਂ ਵਿਦਿਆਰਥੀਆਂ ਦੇ ਕੜੇ ਲਹਾਏ ਜਾਂਦੇ ਨੇ ਜਾਂ ਦਸਤਾਰਾਂ ਖੋਲ ਕੇ ਉਹਦੇ ਵਿੱਚ ਕੋਈ ਪਰਚੀ ਤਾਂ ਨਹੀਂ ਰੱਖੀ ਹੋਈ, ਇਹ ਚੀਜ਼ਾਂ ਚੈੱਕ ਕੀਤੀਆਂ ਜਾਂਦੀਆਂ ਨੇ, ਤਾਂ ਕਿਤੇ ਨਾ ਕਿਤੇ ਉਸ ਤੇ ਵੀ ਰੋਕ ਲੱਗ ਸਕਦੀ ਹੈ।
ਬਿਲਕੁਲ ਪਰਮਿੰਦਰ, ਬਹੁਤ ਵਧੀਆ ਗੱਲ ਚੱਕੀ ਤੁਸੀਂ, ਮੇਰੇ ਯਾਦ ਆਇਆ ਤੇ ਪਿਛਲੇ ਦਿਨਾਂ ਦੇ ਵਿੱਚ ਐਸਜੀਪੀਸੀ ਨੇ ਵੀ ਪਟੀਸ਼ਨ ਪਾਈ ਹੈ ਇਸ ਮੁੱਦੇ ਨੂੰ ਲੈ ਕੇ ਕਿ ਜਿਹੜੀਆਂ ਵੀ ਪ੍ਰੀਖਿਆਵਾਂ ਹੁੰਦੀਆਂ ਨੇ ਉਹਨਾਂ ਦੇ ਵਿੱਚ ਹਮੇਸ਼ਾ ਜਿਹੜੀਆਂ ਸਿੱਖਾਂ ਦੇ ਕਕਾਰ ਨੇ ਉਹਨਾਂ ਨੂੰ ਲਿਜਾਣ ਦੀ ਆਗਿਆ ਦੇਣੀ ਚਾਹੀਦੀ ਹੈ। ਇਸ ਲਈ ਪਟੀਸ਼ਨ ਵੀ ਪਾਈ ਗਈ ਹੈ ਤੇ ਇਹ ਅਕਸਰ ਹੁੰਦਾ। ਪਿਛਲੇ ਦਿਨਾਂ ਦੇ ਵਿੱਚ ਤੁਸੀਂ ਬਲਦੇਵ ਸਿੰਘ ਸਿਰਸਾ ਹੋਰੀ ਗਏ ਸੀ, ਜਗਜੀਤ ਸਿੰਘ ਡੱਲੇਵਾਲ ਹੋਰੀ ਗਏ ਸੀ, ਤਾਂ ਉਹਨਾਂ ਦੀ ਕਿਰਪਾਨ ਲਹਾ ਲਈ ਗਈ ਸੀ, ਜਦ ਕਿ ਭਾਰਤ ਦਾ ਸੰਵਿਧਾਨ ਅਲਾਉ ਕਰਦਾ ਕਿਰਪਾਨ ਪਾਉਣ ਨੂੰ ਤੇ ਕਿਤੇ ਵੀ ਜਾ ਕੇ ਯਾਤਰਾ ਕਰ ਸਕਦਾ ਭਾਰਤ ਦੇ ਵਿੱਚ, ਇਹ ਭਾਰਤ ਦਾ ਸੰਵਿਧਾਨ ਅਲਾਉ ਕਰਦਾ। ਇਸ ਸਭ ਦੇ ਬਾਵਜੂਦ ਉਹਨਾਂ ਅਧਿਕਾਰੀਆਂ ਨੂੰ ਇਹ ਨਹੀਂ ਪਤਾ ਕਿ ਕਿਰਪਾਨ ਹੈ ਜਾਂ ਚਾਕੂ ਹੈ। ਦੇਖੋ ਕਿੱਡੀ ਮਤਲਬ ਬਦਕਿਸਮਤੀ ਹੈ ਸਾਡੀ ਇਹ।
ਉਹ ਅਧਿਕਾਰੀ ਨੇ ਇੱਕ ਸਭ ਤੋਂ ਵੱਡੀ ਗੱਲ, ਜਦੋਂ ਉਹਨਾਂ ਨੂੰ ਨੌਲੇਜ ਹੀ ਨਹੀਂ ਤਾਂ ਉਹ ਫਿਰ ਕਿਵੇਂ ਮਤਲਬ ਸਾਨੂੰ ਸਿੱਖਾਂ ਨੂੰ ਉਹ ਇੱਕ ਅਲੱਗ ਤੌਰ ਤੇ ਦੇਖਣਗੇ ਕਿ ਇਹ ਅੱਤਵਾਦੀ ਨਹੀਂ ਹੈਗੇ, ਇਹਨਾਂ ਦੇ ਕਕਾਰ ਆ ਇਹ।
ਬਿਲਕੁਲ, ਜਿਹੜੀ ਕਿਰਦਾਰ ਕੁਸ਼ੀ ਦੀ ਤੁਸੀਂ ਜ਼ਿਕਰ ਕੀਤਾ ਤਾਂ ਕਿਰਦਾਰ ਕੁਸ਼ੀ ਲਗਾਤਾਰ ਸਿੱਖਾਂ ਦੀ ਕੀਤੀ ਜਾਂਦੀ ਹੈ, ਕਦੇ ਅੱਤਵਾਦੀ ਕਹਿਤਾ, ਕਦੇ ਖਾਲਿਸਤਾਨੀ ਕਹਿਤਾ, ਜਦ ਕਿ ਇਸ ਦੇਸ਼ ਨੂੰ ਆਜ਼ਾਦ ਕਰਵਾਉਣ ਦੇ ਲਈ, ਇਸ ਦੇਸ਼ ਦੀ ਆਜ਼ਾਦੀ ਕਾਇਮ ਰੱਖਣ ਦੇ ਲਈ ਸਭ ਤੋਂ ਵੱਧ ਕੁਰਬਾਨੀਆਂ ਪੰਜਾਬੀਆਂ ਦੀਆਂ ਨੇ। ਅੱਜ ਵੀ ਜੇਕਰ ਦੇਸ਼ ਦੀ ਆਜ਼ਾਦੀ ਬਰਕਰਾਰ ਹੈ, ਉਸ ਦੇ ਵਿੱਚ ਪੰਜਾਬੀਆਂ ਤੇ ਸਿੱਖਾਂ ਨੇ ਵੱਡਾ ਯੋਗਦਾਨ ਪਾਇਆ। ਖਾਸ ਤੌਰ ਤੇ ਹੁਣ ਦੇ ਨਾਰਥ ਇੰਡੀਆ ਦੀ ਗੱਲ ਕੀਤੀ ਜਾਵੇ, ਪੰਜਾਬ ਤੇ ਹਰਿਆਣੇ ਦੇ ਸਿੱਖ ਨੌਜਵਾਨ ਨੇ ਵੱਡੀ ਗਿਣਤੀ ਦੇ ਵਿੱਚ ਬਾਰਡਰਾਂ ਤੇ ਬਰਕਰਾਰ ਨੇ ਤੇ ਉਹਨਾਂ ਕਰਕੇ ਆਜ਼ਾਦੀ ਅੱਜ ਅਸੀਂ ਨਿੱਘ ਮਾਣ ਰਹੇ ਹਾਂ। ਤੇ ਜਦੋਂ ਆਜ਼ਾਦੀ ਮਿਲੀ ਹੈ ਤਾਂ ਵੀ ਸਿੱਖ ਤੇ ਪੰਜਾਬੀਆਂ ਦੀਆਂ ਸਭ ਤੋਂ ਵੱਡੀਆਂ ਕੁਰਬਾਨੀਆਂ ਨੇ ਤੇ ਉਹਨਾਂ ਦੀਆਂ ਕੁਰਬਾਨੀਆਂ ਨੂੰ ਭੁੱਲ ਕੇ ਭਾਵੇਂ ਕਿਸੇ ਵੀ ਵੇਲੇ ਦੀ ਸਰਕਾਰ, ਆਪਾਂ ਸਰਕਾਰਾਂ ਦੀ ਗੱਲ ਨਹੀਂ ਕਰਦੇ, ਹਮੇਸ਼ਾ ਜਿਹਦੀ ਵੀ ਸਰਕਾਰ ਉੱਥੇ ਰਹੀ ਕੇਂਦਰ ਦੇ ਵਿੱਚ, ਉਹਨੇ ਹਮੇਸ਼ਾ ਹੀ ਕਿਰਦਾਰ ਕੁਸ਼ੀ ਕਰੀ ਹੈ, ਸਿੱਖਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ ਜ਼ਰੂਰ। ਉਹ ਕਿਸੇ ਨੇ ਕਿਸੇ ਤਰੀਕੇ ਦੇ ਨਾਲ, ਕਿਸੇ ਨੇ ਬੰਦੇ ਮਾਰ ਕੇ ਦੇਖ ਲਿਆ, ਕਿਸੇ ਨੇ ਰਲਗੱਡ ਕਰਕੇ ਦੇਖ ਲਿਆ, ਹਮੇਸ਼ਾ ਸਾਜ਼ਿਸ਼ ਹੁੰਦੀ ਰਹੀ ਹੈ ਸਿੱਖਾਂ ਦੇ ਵਿਰੁੱਧ। ਵੱਡਾ ਧੜਾ ਜਿਹੜਾ ਉਹ ਕਹਿੰਦਾ ਕਿ ਹਿੰਦੂਆਂ ਦਾ ਪਾਰਟ ਨੇ, ਸਨਾਤਨ ਦਾ ਪਾਰਟ ਨੇ ਸਿੱਖ, ਜਦ ਕਿ ਸਾਡਾ ਤਾਂ ਵੱਖਰਾ ਹੋਂਦ ਹੈ, ਸਾਡੀ ਵੱਖਰੀ ਕੌਮ ਹੈ, ਉਸ ਨੂੰ ਕੋਸ਼ਿਸ਼ ਕੀਤੀ ਜਾਂਦੀ ਹੈ ਲਗਾਤਾਰ ਸਨਾਤਨ ਦੇ ਵਿੱਚ ਬਦਲਣ ਦੀ। ਇਸ ਤਰੀਕੇ ਦੀਆਂ ਚਰਚਾਵਾਂ ਲਗਾਤਾਰ ਨੇ, ਇਸ ਚੀਜ਼ਾਂ ਤੋਂ ਅਣਗੌਲਿਆ ਨਹੀਂ ਕੀਤੀ ਜਾ ਸਕਦਾ, ਅੱਖਾਂ ਨਹੀਂ ਮੀਚੀਆਂ ਜਾ ਸਕਦੀਆਂ। ਜਿਹੜੀ ਉਹ ਬਿਆਨ ਦੀ ਗੱਲ ਹੈ, ਉਹ ਉਨਾ ਕੁ ਬਿਆਨ ਨੂੰ ਜੇਕਰ ਅਸੀਂ ਦੇਖਾਂਗੇ ਤਾਂ ਉਹ ਗਲਤ ਲੱਗਦਾ, ਪਰ ਜੇਕਰ ਆਲ ਓਵਰ ਅਸੀਂ ਉਸ ਬਿਆਨ ਨੂੰ ਦੇਖਦੇ ਹਾਂ ਤਾਂ ਉਹ ਚੀਜ਼ਾਂ ਹੈ ਨੇ, ਘੱਟ ਗਿਣਤੀਆਂ ਦੇ ਨਾਲ ਧੱਕਾ ਹੋ ਰਿਹਾ। ਬਿਲਕੁਲ, ਇੱਕ ਧਰਮ ਨੂੰ ਉੱਪਰ ਰੱਖ ਕੇ ਦੂਜੇ ਧਰਮ ਨੂੰ ਨੀਵਾਂ ਸਮਝਿਆ ਜਾਂਦਾ। ਇੱਕ bjp ਤਾਂ ਸ਼ਰੇਆਮ ਇਹ ਕਹਿੰਦੀ ਹੈ ਕਿ ਇੱਕ ਭਾਸ਼ਾ ਇੱਕ ਦੇਸ਼ ਹੋਣਾ ਚਾਹੀਦਾ। ਜਦੋਂ ਇੱਕ ਭਾਸ਼ਾ ਦੇ ਉੱਪਰ ਦੂਜੀ ਭਾਸ਼ਾ ਨੂੰ ਲਿਆ ਦਿੱਤਾ ਜਾਵੇਗਾ ਤਾਂ ਮੰਨ ਲਓ ਕਿ ਪੰਜਾਬੀ ਹੈ, ਆਪਣੀ ਭਾਸ਼ਾ ਪੰਜਾਬੀ ਹੈ, ਪੰਜਾਬ ਇੱਕ ਦੇਸ਼ ਦੇ ਵਿੱਚ ਆਪਾਂ ਪੰਜਾਬ ਇੰਡੀਆ ਦਾ ਹਿੱਸਾ, ਤਾਂ ਹਿੰਦੀ ਨੂੰ ਮੰਨ ਲਓ ਕਿ ਸੰਵਿਧਾਨਿਕ ਦੇਤਾ ਉਹਦਾ, ਤੇ ਆਟੋਮੈਟਿਕ ਹੈ ਕਿ ਪੰਜਾਬੀ ਦੂਜੇ ਨੰਬਰ ਤੇ ਚਲੀ ਗਈ।
ਬਿਲਕੁਲ।
ਹਨਾ, ਉਹ ਆਪਦੇ ਤਰੀਕੇ ਨਾਲ ਜਿਵੇਂ ਮਰਜ਼ੀ ਕਹਿੰਦੇ ਰਹਿਣ, ਪਰ ਪੰਜਾਬੀ ਤਾਂ ਥੱਲੇ ਚਲੀ ਗਈ, ਤਮਿਲ ਥੱਲੇ ਚਲੀ ਗਈ, ਬੰਗਾਲੀ ਥੱਲੇ ਚਲੀ ਗਈ, ਜਿਹੜੀਆਂ
ਸਭ ਦੇ ਆਪਣੀਆਂ ਆਪਣੀਆਂ ਸਟੇਟਾਂ ਦੀਆਂ ਆਪਣੀਆਂ ਆਪਣੀਆਂ ਲੈਂਗੁਏਜ ਨੇ, ਉਹ ਸਾਰੀਆਂ ਦਬ ਜਾਣਗੀਆਂ।
ਬਿਲਕੁਲ, ਤੇ ਇਸ ਤਰੀਕੇ ਦੇ ਨਾਲ ਤਾਂ ਹੋਣਾ ਹੀ ਹੋਣਾ। ਤੇ ਹਮੇਸ਼ਾ ਇੱਕ ਦੇਸ਼ ਇੱਕ ਭਾਸ਼ਾ ਦੇ ਜ਼ਿਕਰ ਅਮਿਤ ਸ਼ਾਹ ਹੋਰੀ ਹਮੇਸ਼ਾ ਕਰਦੇ ਰਹਿੰਦੇ ਆ। ਤੇ ਜਦ ਪਹਿਲਾਂ ਇੰਡੀਆ ਸੀ, ਫਿਰ ਭਾਰਤ ਹੋ ਗਿਆ, ਫਿਰ ਹਿੰਦੁਸਤਾਨ ਹੋ ਗਿਆ, ਹੁਣ ਹਿੰਦੂ ਰਾਸ਼ਟਰ ਦੀਆਂ ਗੱਲਾਂ ਸ਼ਰੇਆਮ ਹੁੰਦੀਆਂ ਨੇ। ਤਾਂ ਇਹ ਗੱਲਾਂ ਹੈਗੀਆਂ ਨੇ, ਇਸ ਗੱਲਾਂ ਤੋਂ ਅੱਖਾਂ ਨਹੀਂ ਮੀਚੀਆਂ ਜਾ ਸਕਦੀਆਂ। ਪਰ ਇਹ ਕਹਿਣਾ ਕਿ ਸਿੱਖਾਂ ਨੂੰ ਜੀ ਕੜਾ ਪਾਉਣ ਦੀ ਆਗਿਆ ਨਹੀਂ ਜਾਂ ਦਸਤਾਰ ਸਜਾਉਣ ਦੀ, ਸਿੱਖ ਇੰਨੇ ਜੋਗੇ ਹੈਗੇ ਆ, ਆਪਣੀ ਉਹ ਦਸਤਾਰ ਨੂੰ ਵੀ ਬਚਾ ਲੈਣਗੇ, ਕੜੇ ਨੂੰ ਵੀ ਬਚਾ ਲੈਣਗੇ। ਸਰਕਾਰਾਂ ਦੇ ਵਿੱਚ ਨਾ ਹੋਣ, ਮੰਤਰੀ ਮੰਡਲ ਦੇ ਵਿੱਚ ਨਾ, ਕੇਂਦਰ ਦੇ ਵਿੱਚ ਬਹੁਤੇ ਹੋਣ, ਜਿਹੜੇ ਵੀ ਹੈ ਨੇ ਉਹਨਾਂ ਦਾ ਤੁਹਾਨੂੰ ਪਤਾ ਹੀ ਹੈ ਕਿੰਨੇ ਕਿੰਨੇ ਕੀ ਕਰਦੇ ਰਹੇ ਅੱਜ ਤੱਕ। ਤੇ ਇਸ ਤਰੀਕੇ ਦੇ ਨਾਲ ਭਾਵੇਂ ਜਿਵੇਂ ਮਰਜ਼ੀ ਦੇ ਹਾਲਾਤ ਹੋਣ, ਸਿੱਖ ਚੜ੍ਹਦੀ ਕਲਾ 'ਚ ਨੇ ਤੇ ਚੜ੍ਹਦੀ ਕਲਾ 'ਚ ਹੀ ਰਹਿਣੇ ਨੇ।
ਉਹਨਾਂ ਨੇ ਹਮੇਸ਼ਾ ਆਪਣੇ ਆਪ ਨੂੰ ਕਰਕੇ ਵੀ ਦਿਖਾਇਆ ਏ, ਆਪਣੀ ਇੱਕ ਹੋਂਦ ਜਿਹੜੀ ਆ ਹਮੇਸ਼ਾ ਸਿੱਖ ਜਿਹੜਾ ਭਾਈਚਾਰਾ ਬਚਾਉਂਦਾ ਵੀ ਆਇਆ। ਖੈਰ, ਜਿਹੜੇ ਰਾਹੁਲ ਗਾਂਧੀ ਨੇ ਆਪਣੇ ਅਜਿਹੇ ਬਿਆਨਾਂ ਕਰਕੇ ਅਕਸਰ ਚਰਚਾ ਦੇ ਵਿੱਚ ਰਹਿੰਦੇ ਨੇ। ਹੁਣ ਦੇਖਣਾ ਹੋਵੇਗਾ ਕਿ ਰਾਹੁਲ ਗਾਂਧੀ ਇਸ ਤੋਂ ਬਾਅਦ ਅਗਲੀ ਪ੍ਰਤੀਕਿਰਿਆ ਜਿਹੜੀ ਆ ਉਹ ਕਿਵੇਂ ਦੀ ਦਿੰਦੇ ਨੇ, ਉਹਨਾਂ ਦੇ ਵੱਲੋਂ ਜੋ ਵੀ ਬਿਆਨ ਦਿੱਤਾ ਗਿਆ ਉਸ ਉੱਤੇ ਉਹਨਾਂ ਦੀ ਸਫਾਈ ਕੀ ਹੋਵੇਗੀ, ਇਹ ਦੇਖਣ ਵਾਲੀ ਗੱਲ ਰਹੇਗੀ। ਫਿਲਹਾਲ ਇਜਾਜ਼ਤ ਚਾਹਾਂਗੇ, ਧੰਨਵਾਦ।